ਐਨਜੀਓ ਵਧਣ ਦਾ ਹਮੇਸ਼ਾ ਮਤਲਬ ਹੁੰਦਾ ਗਵਰਨਮੈਂਟ ਸਿਸਟਮ ਦਾ ਫੇਲੀਅਰ। ਐਨਜੀਓ ਜਨਮ ਤਾਂ ਹੀ ਲੈਂਦੀ ਹੈ ਜਦੋਂ ਕਿਤੇ ਸਿਸਟਮ ਫੇਲ ਹੁੰਦਾ। ਤਾਂ ਇਹ ਤਾਂ ਨਾਕਾਮੀ ਹੈ ਸਾਡੇ ਸਿਸਟਮ ਦੀ, ਸਾਡੀ ਸਰਕਾਰਾਂ ਦੀ ਕਿ ਅੱਜ ਵੀ 70 ਸਾਲਾਂ ਬਾਅਦ ਵੀ ਅੱਜ ਤੁਸੀਂ ਸਭ ਤੋਂ ਵੱਡੀ ਐਗਜ਼ਾਮਪਲ ਕੋਵਿਡ ਦੀ ਲੈ ਲਓ। ਕੋਵਿਡ ਦੇ ਵਿੱਚ ਕੀ ਕਾਰ ਹੋਈ ਹੈ, ਕਿੱਡੀ ਵੱਡੀ ਸੀਖ ਸਾਨੂੰ ਕੋਵਿਡ 'ਚ ਮਿਲੀ ਹੈ ਕਿ ਹੈਲਥ ਸਿਸਟਮ ਸਾਡਾ ਕਿੰਨਾ ਕੁ ਸਟਰੋਂਗ ਹੈ, ਹਨਾ? ਉਸ ਤੋਂ ਬਾਅਦ ਵੀ ਕਿੰਨਾ ਕੁ ਸੁਧਾਰ ਹੋਇਆ? ਪੰਜਾਬ 'ਚ ਕਿੰਨੇ ਕੁ ਮੈਡੀਕਲ ਕਾਲਜ ਖੁੱਲ੍ਹ ਗਏ, ਮੈਨੂੰ ਦੱਸ ਦਿਓ। ਕੋਵਿਡ ਤੋਂ ਬਾਅਦ ਕੋਈ ਖੁੱਲ੍ਹਿਆ? ਕੋਈ ਆਪਰੇਸ਼ਨ ਫ੍ਰੀ ਮੈਨੂੰ ਦੱਸ ਦਿਓ, ਕੋਈ ਪੰਜਾਬ 'ਚ ਸਰਕਾਰ ਵੱਲੋਂ ਖੁੱਲ੍ਹਿਆ ਹੋਵੇ? ਕੋਈ ਖੁੱਲ੍ਹਿਆ? ਸਿਰਫ ਗੱਲਾਂ ਹੁੰਦੀਆਂ ਨੇ ਵੱਡੀਆਂ ਵੱਡੀਆਂ ਗੱਲਾਂ, ਜਿਹੜਾ ਮਰਜ਼ੀ ਬੰਦਾ ਕਰ ਸਕਦਾ। ਰੌਲਾ ਤਾਂ ਅਮਲ ਦਾ। ਹੁਣ ਇੱਥੇ ਜਿੰਨੇ ਵੀ ਬੰਦੇ ਖੜ੍ਹੇ ਨੇ, ਸਭ ਨੂੰ ਪਤਾ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਪਤਾ ਸਭ ਨੂੰ ਪਤਾ ਕਿ ਇਨਸਾਨੀਅਤ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਤਾ। ਰੌਲਾ ਤਾਂ ਅਮਲ ਦਾ। ਅਮਲ ਕਰਨਾ ਹੀ ਔਖਾ। ਆਪਾਂ ਅਮਲ ਕਰੀਏ। ਅੱਜ ਤੋਂ ਮੈਂ ਸੋਚ ਲਵਾਂ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਦਾਨ ਕਰਨਾ ਜਾਂ ਹੈਲਪ ਕਰਨੀ ਹੈ, ਮੈਨੂੰ ਰੱਬ ਨੇ ਇੰਨੇ ਜੋਗਾ ਬਣਾਇਆ, ਮੈਂ ਕਿਸੇ ਗਰੀਬ ਦੀ ਮਦਦ ਕਰਕੇ, ਉਹਨੂੰ ਦਵਾਈਆਂ ਲੈ ਕੇ, ਉਹਨੂੰ ਰਾਸ਼ਨ ਲੈ ਕੇ ਜਾਂ ਉਹਦੀ ਪੜ੍ਹਾਈ ਕਰਕੇ ਕਰਨੀ ਹੈ, ਮੈਂ ਹੋਰ ਕਿਤੇ ਦਾਨ ਨਹੀਂ ਕਰਨਾ। ਤੁਸੀਂ ਕਰਕੇ ਦੇਖੋ, ਜੇ ਰੱਬ ਤੁਹਾਡੀ ਜ਼ਿੰਦਗੀ 'ਚ ਨਾ ਡਬਲ ਤਰੱਕੀ ਦੇਵੇ, ਮੇਰਾ ਨਾਮ ਪਲਟ ਦਿਓ। ਅਸੀਂ ਡਰਦੇ ਹਾਂ ਰੱਬ ਕੋਲੋਂ ਕਿ ਹਾਏ ਜੇ ਰੱਬ ਨੂੰ ਨਹੀਂ ਚੜਾਵਾਂਗੇ, ਰੱਬ ਨੂੰ ਨਹੀਂ ਜਾਵਾਂਗੇ, ਰੱਬ ਨਾਰਾਜ਼ ਹੋ ਜਾਊ। ਰੱਬ ਦੁਸ਼ਮਣ ਥੋੜ੍ਹੀ ਹੈ, ਰੱਬ ਸਾਡਾ ਭਰਾ ਹੈ, ਰੱਬ ਸਾਡਾ ਪਿਆਰ ਹੈ। ਤਾਂ ਪਿਆਰ ਨੂੰ ਪਤਾ ਹੁੰਦਾ ਕਿ ਮੇਰਾ ਬੱਚਾ ਮੇਰੇ ਹੀ ਦੱਸੇ ਹੋਏ ਰਸਤੇ ਤੇ ਚੱਲ ਰਿਹਾ।